ਦੋਵਾਂ ਜੀਆਂ 'ਚ ਘਰੇਲੂ ਝਗੜਾ ਹੋਇਆ ਜੀ, ਜਿਹਦੇ ਨਾਲ ਉਹਨਾਂ ਦੀ ਅਣਬਣ ਹੋ ਗਈ ਔਰ ਭਾਬੀ ਦਾ ਭਰਾ, ਚਾਚਾ ਅਤੇ ਤਾਇਆ ਉਸ ਨੂੰ ਕਾਰ ਵਿੱਚ ਦੋਵਾਂ ਬੱਚਿਆਂ ਨੂੰ ਬੈਗ, ਸਕੂਲ ਬੈਗ ਦੇ ਸਮੇਤ ਆਪਣੇ ਨਾਲ ਲੈ ਗਏ।
ਮਾਮਲਾ?
ਮੇਰਾ ਨਾਮ ਬਾਲ ਕ੍ਰਿਸ਼ਨ ਸਿੰਘ ਹੈ ਜੀ। ਮੇਰੇ ਭਰਾ ਦਾ ਨਾਮ ਵੀਰਪਾਲ ਸਿੰਘ ਆ, ਜਿਸ ਦੀ ਡੈਥ ਹੋ ਚੁੱਕੀ ਹੈ।
ਹੂੰ। ਕਿੰਨੀ ਤਰੀਕ ਨੂੰ ਡੈਥ ਹੋਈ, ਕੀ ਪੂਰਾ ਮਾਮਲਾ ਸੀਗਾ?
ਪੂਰਾ ਮਾਮਲਾ, ਸ਼ਨੀਵਾਰ ਨੂੰ ਉਹਨਾਂ ਦੋਵਾਂ ਜੀਆਂ 'ਚ ਘਰੇਲੂ ਝਗੜਾ ਹੋਇਆ ਜੀ, ਜਿਹਦੇ ਨਾਲ ਉਹਨਾਂ ਦੀ ਅਣਬਣ ਹੋ ਗਈ ਔਰ ਭਾਬੀ ਦਾ ਭਰਾ, ਚਾਚਾ ਅਤੇ ਤਾਇਆ ਉਸ ਨੂੰ ਕਾਰ ਵਿੱਚ ਦੋਵਾਂ ਬੱਚਿਆਂ ਨੂੰ ਬੈਗ, ਸਕੂਲ ਬੈਗ ਦੇ ਸਮੇਤ ਆਪਣੇ ਨਾਲ ਲੈ ਗਏ।
ਉਸ ਤੋਂ ਬਾਅਦ ਦੇਖਾ ਸਰ।
ਮੇਰੇ ਭਰਾ ਦੀ ਡੈੱਡ ਬੋਡੀ ਵੱਡੀ ਨਹਿਰ 'ਚੋਂ ਮਿਲੀ ਹੈ ਜੀ। ਸ਼ਾਇਦ ਉਹਦੇ ਸਹੁਰਿਆਂ ਨੇ ਸ ਉਹਦੇ ਨਾਲ ਕੁੱਟਮਾਰ ਕੀਤੀ ਗਈ ਆ, ਜਿਹਦੇ ਤੋਂ ਪਤਾ ਲੱਗਦਾ ਉਹਦੇ ਨਾਲ ਮਿਸਬਿਹੇਵ ਕੀਤਾ ਗਿਆ।
ਜੀ, ਹੁਣ ਮੰਗ ਕੀ ਕਰਦੇ ਹੋ ਜੀ ਪਰਿਵਾਰ?
ਮੰਗ ਇਨਸਾਫ ਦੀ ਕਰਦੇ ਆ ਜੀ, ਮੇਰੇ ਭਰਾ ਨੂੰ ਇਨਸਾਫ ਮਿਲਣਾ ਚਾਹੀਦਾ ਬਸ, ਹੱਥ ਜੋੜ ਕੇ ਬੇਨਤੀ ਇਹੀ ਹੈ ਬਸ।
ਮੇਰਾ ਨਾਮ ਰੋਸ਼ਨ ਸਿੰਘ ਹੈ ਜੀ।
ਹੂੰ।
ਬੀਰਬਲ ਸਿੰਘ ਹੈ ਜਿਹੜਾ, ਉਹ ਮੇਰੇ ਸਕੇ ਭਰਾ ਦਾ ਬੇਟਾ ਹੈ।
ਜੀ।
ਸਭ ਤੋਂ ਵੱਡਾ ਪੁੱਤ ਇਹ ਸੀਗਾ। ਇਸ ਦੀ ਸ਼ਾਦੀ ਅੱਜ ਤੋਂ ਤਕਰੀਬਨ ਸੱਤ ਅੱਠ ਸਾਲ ਪਹਿਲਾਂ ਹੋਈ ਸੀਗੀ।
ਜੀ।
ਇਸ ਦੇ ਦੋ ਬੱਚੇ ਆ ਜੀ, ਇੱਕ ਮੁੰਡਾ ਇੱਕ ਕੁੜੀ ਆ। ਇਹਨਾਂ ਦੀ ਕੁਛ ਥੋੜ੍ਹੀ ਬਹੁਤੀ ਆਵੇ ਦੀ ਪਰਿਵਾਰ ਸਮੇਤ ਕੁਛ ਨਾ ਕੁਛ ਹੁੰਦੀ ਰਹਿੰਦੀ ਸੀਗੀ। ਇੱਕ ਦਿਨ ਜ਼ਿਆਦਾ ਹੋਣ ਕਰਕੇ ਤੇ ਝਗੜਾ ਹੋਇਆ। ਇਸ ਦੇ ਪਿਓ ਆਇਆ ਤਾਂ ਉਸ ਨੂੰ ਲੈ ਕੇ ਚਲਾ ਗਿਆ ਵਾਪਸ। ਅਤੇ ਸ਼ਨੀਵਾਰ ਨੂੰ ਵੀਰਬੱਲਾ ਸਿੰਘ ਸੀ ਜਿਹੜਾ ਮੇਰਾ ਭਤੀਜਾ, ਉਹ ਵਿਚਾਰਾ ਰਾਤ ਨੂੰ ਕੰਮ ਤੋਂ ਆ ਕੇ ਗੁਰਦੁਆਰਾ ਸਾਹਿਬ ਉਹਦੇ ਕਰਨ ਚੜੇਮਾਨ ਗੁਰਦੁਆਰਾ ਸਾਹਿਬ 'ਚ ਲੱਗਿਆ ਸੀ। ਉੱਥੋਂ ਆ ਕੇ ਉਹ ਅਤੇ ਆਪਦੇ ਬੱਚਿਆਂ ਨੂੰ ਮਿਲਣ ਵਾਸਤੇ ਗਿਆ। ਰਾਤ ਨੂੰ ਜਦੋਂ ਉੱਥੇ ਗਿਆ ਤਾਂ ਉਹਨਾਂ ਨੇ ਧੱਕੇ ਧੁੱਕੇ ਮਾਰੇ, ਕੁਛ ਉਹਨਾਂ ਨੂੰ ਮੰਦਾ ਚੰਗਾ ਬੋਲਿਆ ਅਤੇ ਕਿਹਾ ਵੀ ਵੀ ਤੈਨੂੰ ਅਸੀਂ ਉਹਨੂੰ ਵੀ ਇੱਥੇ ਨਹੀਂ ਵੜਨ ਦੇਣਾ। ਤਾਂ ਉਸ ਨੂੰ ਕਿਸੇ ਦੇ ਘਰੇ ਪਾਇਆ ਗਿਆ। ਤਾਂ ਸੁਬਾਹ ਉਹ ਐਤਵਾਰ ਨੂੰ ਸੱਤ ਵਜੇ ਜੀ ਉਸਨੇ ਫੋਨ ਬੰਦ ਕਰ ਲਿਆ। ਫੋਨ ਬੰਦ ਹੋ ਗਿਆ, ਪਤਾ ਨਹੀਂ ਕਰ ਲਿਆ।
ਹੂੰ।
ਰਾਤ ਉਹਦੇ ਨਾਲ ਪਤਾ ਨਹੀਂ ਕੀ ਬੀਤੀ ਆ ਕੀ ਨਹੀਂ ਬੀਤੀ। ਸਵੇਰ ਤੋਂ ਐਤਵਾਰ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਉਹ ਕੋਈ ਲਾਪਤਾ ਰਿਹਾ, ਫੋਨ ਬੰਦ ਰਿਹਾ। ਅਤੇ ਸਾਨੂੰ ਤਕਰੀਬਨ ਰਾਤ ਨੂੰ ਸਾਢੇ ਕੁ ਅੱਠ ਵਜੇ ਕਿਸੇ ਨੇ ਮੋਬਾਇਲ 'ਤੇ ਫੋਟੋਆਂ ਪਾਈਆਂ ਵੀ ਮੋਟਰਸਾਈਕਲ ਖੜ੍ਹਾ। ਉਹ ਜਦੋਂ ਮੋਟਰਸਾਈਕਲ ਦੀ ਪਛਾਣ ਕੀਤੀ ਤਾਂ ਸਾਡੇ ਵੀਰ ਬੱਲੇ ਦਾ ਹੀ ਸੀਗਾ ਜੀ।
ਹੂੰ।
ਤਾਂ ਅਸੀਂ ਉਸ ਦੀ ਪੜਤਾਲ ਸ਼ੁਰੂ ਕਰੀ ਅਤੇ ਦੂਸਰੇ ਦਿਨ ਡੇਢ ਕੁ ਵਜੇ ਸਾਨੂੰ ਉਸ ਦੀ ਲਾਸ਼ ਆ ਜਿਹੜੀ ਉਹ ਨਹਿਰ ਦੇ ਵਿੱਚ ਉੱਥੇ ਆਈ ਹੈ। ਇਸ ਕਰਕੇ ਅਸੀਂ ਉਸ ਦੇ ਸਹੁਰਾ ਪਰਿਵਾਰ ਨੂੰ ਹੀ ਦੋਸ਼ੀ ਕਹਿੰਦੇ ਹਾਂ। ਉਹਨਾਂ ਨੇ ਹੀ ਸਾਡੇ ਬੱਚੇ ਦੀ ਜਾਨ ਦੇ ਜ਼ਿੰਮੇਦਾਰ ਉਹ ਹੈ। ਉਹਨਾਂ ਦੀ ਵਜ੍ਹਾ ਕਰਕੇ ਇਹ ਸਾਡਾ ਬੇਟਾ ਅੱਜ ਸਾਥੋਂ ਵਿਛੜ ਗਿਆ।
ਮੰਗ ਕੀ ਕਰਦੇ ਹੋ?
ਅਸੀਂ ਜੀ ਮੰਗ ਇਹ ਕਰਦੇ ਹਾਂ ਕਿ ਸਾਡਾ ਜੋ ਵੀ ਸੁਣਵਾਈ ਹੈ, ਸਰਕਾਰ ਪ੍ਰਤੀ ਹੱਥ ਜੋੜ ਕੇ ਬੇਨਤੀ ਹੈ ਸਾਡੀ ਵੀ ਜਿੰਨੇ ਵੀ ਪੁਲਿਸ ਮੁਲਾਜ਼ਮ ਹੈ, ਡੀ ਐਸ ਪੀ ਹੈ, ਡੀ ਸੀ ਹੈ ਜਾਂ ਐਸ ਐਚ ਓ ਹੈ, ਐਸ ਆਈ ਸਾਹਿਬ ਹੈ, ਸਾਰਿਆਂ ਨੂੰ ਬੇਨਤੀ ਹੈ ਸਾਡੀ ਵੀ ਸਾਨੂੰ ਇਹ ਇਹਦਾ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਉਹਨਾਂ ਉਸ ਪਰਿਵਾਰ ਨੂੰ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਵੇ, ਕਿਉਂਕਿ ਹੋਰ ਕਿਸੇ ਬੱਚੇ ਨਾਲ ਇਹ ਘਟਨਾ ਹੋਵੇ ਨਾ।
ਕੱਲ ਬਾਲ ਕਿਸ਼ਨ ਸਿੰਘ ਪੁੱਤਰ ਬਿੱਕਰ ਸਿੰਘ ਵਾਸੀ ਪਿੰਡ ਬੜਿੰਗ, ਥਾਣਾ ਸਦਰ ਮੁਕਤਸਰ ਸਾਹਿਬ ਨੇ ਆਪਣਾ ਜਿਹੜਾ ਹੈਗਾ ਬਿਆਨ ਤਫਤੀਸ਼ੀ ਅਫਸਰ ਦੇ ਕੋਲ ਆਪਣਾ ਬਿਆਨ ਤਹਿਰੀਰ ਕਰਾਇਆ ਸੀ ਕਿ ਉਹਦਾ ਭਰਾ ਜਿਹੜਾ ਹੈਗਾ ਵੀਰਬਲ ਸਿੰਘ, ਜੋ ਉਹਦੇ ਤੋਂ ਛੋਟਾ ਹੈ ਤੇ ਮਿਹਨਤ ਮਜ਼ਦੂ- ਮਜ਼ਦੂਰੀ ਦਾ ਕੰਮ ਕਰਦਾ ਸੀ, ਉਹਦਾ ਜਿਹੜਾ ਹੈਗਾ ਆਪਣੀ ਪਤਨੀ ਤੇ ਸਹੁਰੇ ਪਰਿਵਾਰ ਨਾਲ ਜਿਹੜਾ ਝਗੜਾ ਰਹਿੰਦਾ ਸੀ ਤੇ ਜਿਸ ਕਰਕੇ ਉਹਦੀ ਪਤਨੀ ਪੇਕੇ ਗਈ ਹੋਈ ਸੀ। ਤੇ ਉਸ ਤੋਂ ਬਾਅਦ ਜਦੋਂ ਉਹ ਪੇਕੇ ਉੱਥੇ ਮਿਲਣ ਗਿਆ ਤਾਂ ਉਹ ਪਰਿਵਾਰ ਨੇ ਉਹਨੂੰ ਜਿਹੜਾ ਹੈਗਾ ਧੱਕੇ ਮਾਰ ਕੇ ਬ- ਬੱਚਿਆਂ ਨੂੰ ਮਿਲਣ ਨਹੀਂ ਦਿੱਤਾ ਤੇ ਘਰੋਂ ਕੱਢ ਦਿੱਤਾ, ਜਿਸ ਤੋਂ ਦ- ਜਿਹੜਾ ਹੈਗਾ ਦੁਖੀ ਹੋ ਕੇ ਉਹਨੇ ਜਿਹੜੀ ਹੈ ਨਹਿਰ ਦੇ ਵਿੱਚ, ਵੱਡੀ ਨਹਿਰ ਦੇ ਵਿੱਚ ਛਾਲ ਮਾਰ ਕੇ ਜਿਹੜੀ ਹੈ ਆਪਣੀ ਜੀਵਨ ਲੀਲਾ ਖਤਮ ਕਰ ਲਈ ਸੀ। ਤੇ ਜਿਸ ਦੇ ਆਧਾਰ ਤੇ ਜਿਹੜਾ ਉਹਦਾ ਸਹੁਰਾ ਪਰਿਵਾਰ ਹੈ, ਉਹਨਾਂ ਦੇ ਖਿਲਾਫ ਜਿਹੜਾ ਹੈਗਾ ਅੰਡਰ ਸੈਕਸ਼ਨ ਜਿਹੜਾ ਅੰਡਰ ਸੈਕਸ਼ਨ ਇੱਕ ਸੌ ਅੱਠ ਤਿੰਨ ਪੰਜ ਬੀ ਐਨ ਐਸ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਤੇ ਡੈੱਡ ਬੋਡੀ ਜਿਹੜੀ ਹੈ ਵੀਰਬਲ ਸਿੰਘ ਦੀ, ਉਹ ਜਿਹੜੀ ਹੈ ਨਹਿਰ ਦੇ ਵਿੱਚੋਂ ਮਿਲ ਚੁੱਕੀ ਹੈ ਤੇ ਜਿਹਦਾ ਪੋਸਟਮਾਰਟਮ ਕਰਕੇ ਅੱਗੇ ਜਿਹੜਾ ਹੈਗਾ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗਰੀਨ ਕਾਰਡ ਤੇ ਪੀ ਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.